ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਪੰਜਾਬੀ ਮਾਂ ਬੋਲੀ ਦੀ, ਜੋ ਕਿ ਅੱਜ ਸਾਰੇ ਵਰਲਡ 'ਚ ਮਨਾਇਆ ਜਾ ਰਿਹਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਉਹਦੀਆਂ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ ਕੁਝ ਸਾਲ ਪਹਿਲਾਂ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਟੈਸਟ ਬੜੇ ਮਹਿੰਗੇ ਹੋ ਗਏ ਹੈ ਔਰ ਆਮ ਜਿਹੜਾ ਪਬਲਿਕ ਹੈ ਉਹ ਟੈਸਟ ਨਹੀਂ ਕਰਾ ਪਾਉਂਦੀ ਸੀ। ਦੂਸਰਾ ਇਹ ਵੀ ਸੀ ਉਹਨਾਂ ਨੂੰ ਕਿ ਅਗਰ ਟੈਸਟ ਕਰਾ ਵੀ ਲਏ ਤੇ ਇਲਾਜ ਇੰਨਾ ਮਹਿੰਗਾ ਹੈ ਕਿ ਅਗਰ ਕੋਈ ਭਿਆਨਕ ਬਿਮਾਰੀ ਨਿਕਲ ਆਈ ਤੇ ਉਹ ਇਲਾਜ ਕਿੱਥੋਂ ਕਰਾਉਣਗੇ। ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਅਸੀਂ ਜਿੱਥੇ ਪਹਿਲਾਂ ਮੈਡੀਕਲ ਕੈਂਪ ਲੱਗਣੇ ਸ਼ੁਰੂ ਹੋਏ, ਅੱਖਾਂ ਦੇ ਕੈਂਪ ਸ਼ੁਰੂ ਕੀਤੇ, ਡਾਇਲਸਿਸ ਸੈਂਟਰ ਸ਼ੁਰੂ ਕੀਤੇ, ਡਾਇਲਾਈਜ਼ਰ ਕਿੱਟਾਂ ਦਿੱਤੀਆਂ। ਫਿਰ ਅਸੀਂ ਲੈਬੋਰਟਰੀਆਂ ਜਿਹੜੀਆਂ ਖੋਲ੍ਹਣ ਦਾ ਇੱਕ ਸਿਲਸਿਲਾ ਜਾਰੀ ਕੀਤਾ ਕਿ ਜਿੱਥੇ ਪਹਿਲਾਂ ਪੰਜਾਹ ਲੈਬੋਰਟਰੀਆਂ ਅਸੀਂ ਵੀ ਖੋਲ੍ਹਣੀਆਂ ਸੀਗੀਆਂ, ਪੰਜਾਹ ਪੂਰੀਆਂ ਹੋ ਗਈਆਂ, ਲੇਕਿਨ ਏਰੀਆ ਅਸੀਂ ਕਵਰ ਨਹੀਂ ਕਰ ਪਾਏ। ਫਿਰ ਉਹਨੂੰ ਵਧਾ ਕੇ ਸੌ ਲੈਬੋਰਟਰੀਜ਼ ਕਰ ਦਿੱਤੀ।
ਅੱਜ ਸਾਡੀ ਸੌ ਨੂੰ ਵੀ ਅਸੀਂ ਕ੍ਰਾਸ ਕਰ ਗਏ ਹਾਂ ਤੇ ਹੁਣ ਪੰਦਰਾਂ ਵੀਹ ਲੈਬੋਰਟਰੀਆਂ ਹੋਰ ਅੱਗੇ, ਸੋ ਪੰਜਾਹ ਲੈਬੋਰਟਰੀਆਂ ਅਸੀਂ ਹੋਰ ਜਿਹੜੀਆਂ ਹੁਣ ਅੱਗੇ ਕੀਤੀਆਂ ਕਿ ਸਾਡੀ ਡੇਢ ਸੌ ਲੈਬੋਰਟਰੀ ਸਾਡੀ ਜਿਹੜੀ ਇਹ ਹੋ ਜਾਏਗੀ। ਇਹਦਾ ਕੀ ਖਾਸੀਅਤ ਹੈ ਕਿ ਰੇਟ ਜਿਹੜੇ ਮਾਰਕੀਟ ਨਾਲੋਂ ਦਸ ਪਰਸੈਂਟ ਹੈ। ਤੁਸੀਂ ਕੋਈ ਵੀ ਰੇਟ ਦੇਖੋਗੇ, ਈ ਸੀ ਜੀ ਲੋਗੇ ਸਿੰਪਲੀ ਜਿਹੜੀ ਬਾਹਰ ਤੁਹਾਡੀ ਡੇਢ ਸੌ ਪੌਣੇ ਦੋ ਸੌ ਰੁਪਏ 'ਚ ਹੈ, ਸਾਡੀ ਹਰ ਲੈਬੋਰਟਰੀ ਵਿੱਚ ਉਹ ਵੀਹ ਰੁਪਏ 'ਚ ਹੁੰਦੀ ਹੈ। ਟੈਸਟ ਸਾਰੇ ਕੋਈ ਪੰਜ ਰੁਪਏ ਦੇ, ਕੋਈ ਦਸ ਰੁਪਏ, ਕੋਈ ਪੰਦਰਾਂ ਰੁਪਏ 'ਚ, ਕਿਉਂਕਿ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਸਾਰਾ। ਸੋ ਇਹ ਕਰ ਰਹੇ। ਤੇ ਅੱਜ ਬਾਬਾ ਜੀ ਦੀ ਸਾਡੀ ਸੀਗੀ ਕਿ ਇੱਥੇ ਵੀ ਅੱਜ ਲੈਬੋਰਟਰੀ ਖੋਲ੍ਹੀ ਹੈ, ਕਿਉਂਕਿ ਏਰੀਆ ਕਾਫੀ ਪਿੰਡ ਪੈਂਦੇ ਇੱਥੇ, ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਉਹਨਾਂ ਨੂੰ ਸਮਰਪਿਤ ਜਿਹੜੀ ਹੈ ਇਹ ਅੱਜ ਲੈਬੋਰਟਰੀ ਜਿਹੜੀ ਇੱਥੇ ਅੱਜ ਖੋਲ੍ਹੀ ਗਈ ਹੈ, ਜਿਹਦਾ ਕਿ ਅਸੀਂ ਹੁਣ ਅਸੀਂ ਉਦਘਾਟਨ ਕੀਤਾ ਇਹਦਾ। ਤੇ ਟੋਟਲ ਪਿਛਲੇ ਸਾਲ ਦਾ ਜਿਹੜਾ ਅਸੀਂ ਸਾਡੇ ਡਾਕਟਰ ਗਿੱਲ ਸਾਹਿਬ ਜੋ ਕਿ ਲੈਬੋਰਟਰੀ ਦੇ ਇੰਚਾਰਜ ਨੇ, ਪਿਛਲੇ ਸਾਲ ਦਾ ਸਾਰਾ ਰਿਕਾਰਡ ਸਾਡਾ ਸਾਢੇ ਗਿਆਰਾਂ ਲੱਖ ਪੇਸ਼ੈਂਟ ਹੈ ਜਿਨ੍ਹਾਂ ਨੇ ਇਹ ਸਾਡੀਆਂ ਲੈਬੋਰਟਰੀਆਂ ਤੋਂ ਫਾਇਦਾ ਉਠਾਇਆ, ਤੇ ਅੱਜ ਦੀ ਡੇਟ ਵਿੱਚ ਸਾਡਾ ਇੱਕ ਲੱਖ ਪੇਸ਼ੈਂਟ ਹਰ ਮਹੀਨੇ ਜਿਹੜਾ ਕਿ ਟੈਸਟ ਕਰਾ ਰਿਹਾ ਔਰ ਇਹਦਾ ਫਾਇਦਾ ਉਠਾ ਰਿਹਾ। ਟਰਸਟ ਵੱਲੋਂ ਇਹ ਕੀਤਾ ਗਿਆ ਕਿ ਜਿਸਲੇ ਟੈਸਟ ਹੋ ਜਾਂਦੇ ਨੇ, ਅਗਰ ਕਿਸੇ ਬੰਦੇ ਨੂੰ ਕੋਈ ਭਿਆਨਕ ਬਿਮਾਰੀ ਨਿਕਲ ਆਉਂਦੀ ਹੈ, ਉਹ ਇਲਾਜ ਨਹੀਂ ਕਰਾ ਪਾਉਂਦਾ, ਤੇ ਟਰਸਟ ਵੱਲੋਂ ਫਾਰਮ ਭਰਾ ਕੇ ਤੇ ਉਹਦੇ ਜਿਹੜਾ ਇਲਾਜ ਲਈ ਵੀ ਜਿਹੜੇ ਪੈਸੇ ਆ ਉਹ ਟਰਸਟ ਜਿਹੜਾ ਉਹ ਦੇ ਰਿਹਾ।
ਸਰ, ਇਹਦੇ ਵਿੱਚ ਲੇਡੀਜ਼ ਨੂੰ ਵੀ ਸਹੂਲਤ ਦਿੱਤੀ ਜਾਊਗੀ? ਜਿਹੜੇ ਲੇਡੀਜ਼ ਦੇ ਆਪਣੇ ਪ੍ਰਾਈਵੇਟ ਟੈਸਟ ਹੁੰਦੇ ਆ, ਕਈ ਵਾਰੀ ਬੜੀ ਦਿੱਕਤ ਆਉਂਦੀ ਹੈ ਲੇਡੀਜ਼ ਨੂੰ, ਦੂਰ ਜਾਂਦੇ, ਟੈਸਟ ਉਹ ਬੜੇ ਮਹਿੰਗੇ ਹੁੰਦੇ ਆ, ਜਿੱਦਾਂ ਸਕੈਨ ਵਗੈਰਾ ਹੁੰਦੀ ਹੈ, ਬੜੀ ਦਿੱਕਤ ਆਉਂਦੀ, ਉਹ ਨਹੀਂ ਨੇੜੇ ਤੇੜੇ ਦੇ ਲੈਬ ਹੁੰਦੀ, ਦੂਰ ਜਾਣਾ ਪੈਂਦਾ ਸਰ, ਉਹਨਾਂ ਦੇ ਵੀ ਪ੍ਰਬੰਧ ਕਰੋਗੇ?
ਦੇਖੋ, ਸਾਡੀ ਕੋਸ਼ਿਸ਼ ਇਹ ਹੈ ਕਿ ਪੰਜਾਬ ਦੇ ਵਿੱਚ ਤਕਰੀਬਨ ਸਾਡੀਆਂ ਖੁੱਲ੍ਹ ਚੁੱਕੀਆਂ ਨੇ, ਕੋਈ ਸੱਤਰ ਬਹੱਤਰ ਲੈਬ ਖੁੱਲ੍ਹ ਚੁੱਕੀਆਂ ਨੇ, ਅਜੇ ਅਸੀਂ ਹੋਰ ਖੋਲ੍ਹ ਰਹੇ ਹਾਂ। ਕੋਸ਼ਿਸ਼ ਸਾਡੀ ਹੈ ਕਿ ਜਿਸ ਤਰ੍ਹਾਂ ਸਾਡੇ ਡਾਇਲਿਸਿਸ ਸੈਂਟਰ ਅਸੀਂ ਖੋਲ੍ਹੇ ਸੀ, ਹਰ ਪੱਚੀ ਕਿਲੋਮੀਟਰ 'ਤੇ ਡਾਇਲਿਸਿਸ ਹੁੰਦਾ, ਇਸੇ ਤਰ੍ਹਾਂ ਸਾਡਾ ਲੈਬੋਰਟਰੀ ਦਾ ਵੀ ਇਹੀ ਹੈ ਕਿ ਹਰ ਪੱਚੀ ਕਿਲੋਮੀਟਰ ਦੇ ਅੰਦਰ ਅੰਦਰ ਜਿਹੜੀ ਲੈਬੋਰਟਰੀ ਹੋਣੀ ਚਾਹੀਦੀ ਹੈ। ਦੂਸਰਾ, ਟਰਸਟ ਵੱਲੋਂ ਇੱਕ ਹੋਰ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਜਿੱਦਾਂ ਡੈਂਟਲ ਹੋ ਗਿਆ, ਡੈਂਟਲ ਕਲੀਨਿਕ ਸ਼ੁਰੂ ਕੀਤੇ ਅਸੀਂ ਅੱਠ ਨੌ ਜਗ੍ਹਾ 'ਤੇ ਅਸੀਂ ਸ਼ੁਰੂ ਕਰ ਦਿੱਤੇ ਆਲਰੇਡੀ। ਉਹ ਸਾਡੇ ਡੈਂਟਲ ਕਲੀਨਿਕ ਹੈਗੇ ਆ, ਡਿਜੀਟਲ ਐਕਸਰੇ ਹੈਗਾ, ਅਲਟਰਾਸਾਊਂਡ ਹੈ ਅਤੇ ਫਿਜ਼ੀਓਥੈਰੇਪੀ ਸੈਂਟਰ ਹੈ। ਇਹ ਪੰਜ ਪੰਜ ਜਿਹੜੇ ਸੈਂਟਰ ਅਸੀਂ ਹੁਣ ਹਰ ਜਗ੍ਹਾ, ਜਿੱਦਾਂ ਸਾਡੀ ਸੌ ਲੈਬੋਰਟਰੀਜ਼ ਹੋ ਗਈ ਹੈ, ਉੱਥੇ ਜਿੱਦਾਂ ਜਗ੍ਹਾ ਮਿਲੀ ਜਾ ਰਹੀ ਹੈ, ਅਸੀਂ ਨਾਲ ਨਾਲ ਇਹ ਸੈਂਟਰ ਵੀ ਸਾਰੇ ਖੋਲ੍ਹਣੇ ਸ਼ੁਰੂ ਕਰ ਦਿੱਤੇ ਆ। ਡਿਜੀਟਲ ਐਕਸਰੇ ਜਿਹੜਾ ਸੱਤਰ ਰੁਪਏ ਦੇ ਵਿੱਚ ਹੈ ਸਾਰਾ। ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਲੇਡੀਜ਼ ਵਾਸਤੇ ਉਹ ਅਲਟਰਾਸਾਊਂਡ ਬਹੁਤ ਜ਼ਰੂਰੀ ਹੈ, ਉਹਦੇ ਲਈ ਸਾਨੂੰ ਜਿਸ ਜਗ੍ਹਾ 'ਤੇ ਜਿਸ ਅਸੀਂ ਖੋਲ੍ਹ ਰਹੇ ਹਾਂ, ਡਾਕਟਰ ਅਗਰ ਅਵੇਲੇਬਲ ਹੈ, ਡਾਕਟਰ ਮਿਲ ਜਾਂਦਾ, ਕਿਉਂਕਿ ਅਲਟਰਾਸਾਊਂਡ ਜਿਹੜੀ ਉਹ ਡਾਕਟਰ ਦੇ ਨਾਂ 'ਤੇ ਇਸ਼ੂ ਹੋਣੀ ਹੈ, ਮਸ਼ੀਨ ਮਿਲਣੀ ਹੈ, ਉਹੀ ਆਪਰੇਟ ਕਰ ਸਕਦਾ। ਅਤੇ ਪੰਜਾਹ ਕੁ ਰੁਪਏ ਰੱਖਿਆ ਸਾਰਾ ਅਸੀਂ ਅਲਟਰਾਸਾਊਂਡ ਦਾ, ਸੋ ਪੰਜਾਹ ਰੁਪਏ ਦਾ ਕੋਈ ਵੀ ਦੇ ਕੇ ਕਰਾ ਸਕਦਾ। ਮਾਰਕੀਟ ਜਾਓਗੇ ਤੁਹਾਨੂੰ ਗਿਆਰਾਂ ਬਾਰਾਂ ਸੌ ਰੁਪਏ ਤੋਂ ਘੱਟ ਅਲਟਰਾਸਾਊਂਡ ਹੁੰਦਾ ਨਹੀਂ ਹੈ। ਸੋ ਇਹ ਫੈਸਿਲਿਟੀ ਵੀ ਅਸੀਂ ਜਿਹੜੀ ਸਾਰਿਆਂ ਪਾਸੇ ਦੇ ਰਹੇ ਹਾਂ ਜੀ।
ਠੀਕ ਹੈ, ਇੱਥੇ ਵੀ ਸ਼ੁਰੂ ਕੀਤੀ ਜਾਊਗੀ ਸਰ ਇਹ?
ਨਹੀਂ, ਇੱਥੇ ਅੱਜ ਲੈਬੋਰਟਰੀ ਖੁੱਲ੍ਹ ਗਈ ਹੈ ਨਾ ਜੀ, ਹੁਣ ਅੱਗੇ ਦਾ ਰਿਸਪੋਂਸ ਦੇਖਦੇ ਕੀ ਮਿਲਦਾ ਹੈ, ਉਸ ਹਿਸਾਬ ਨਾਲ ਅੱਗੇ ਖੋਲ੍ਹਦੇ ਜਾਵਾਂਗੇ। ਸਾਡੀ ਕੋਸ਼ਿਸ਼ ਇਹ ਹੈ ਕਿ ਡੈਂਟਲ ਕਲੀਨਿਕ ਜਿਹੜਾ ਉਹਦੀ ਬਹੁਤ ਜ਼ਰੂਰਤ ਹੈ, ਮਹਿੰਗਾ ਵੀ ਬੜਾ, ਉਹ ਵੀ ਸਾਡੇ ਜਿਹੜੇ ਰੇਟ ਹੈ ਨਾ ਡੈਂਟਲ ਦੇ ਜਾਂ ਫਿਜ਼ੀਓ ਦੇ, ਉਹ ਵੀ ਤੇਰਾਂ ਚੌਦਾਂ ਪਰਸੈਂਟ 'ਤੇ ਅਸੀਂ ਕੰਮ ਕਰ ਰਹੇ ਹਾਂ।
ਠੀਕ ਹੈ
ਸੋ ਨੋ ਪ੍ਰੋਫਿਟ ਨੋ ਲਾਸ ਹੈਗਾ, ਸਿਰਫ ਖਰਚੇ ਜਿਹੜੇ ਪੂਰੇ ਨਿਕਲਦੇ, ਇਹੀ ਕੰਮ ਕਰ ਰਹੇ ਸਾਰੇ।
ਸਰ, ਦੇਖਿਆ ਜਾਵੇ ਜਿੱਦਾਂ ਵੀ ਪਿਛਲੇ ਕਿਸਾਨੀ ਧਰਨੇ 'ਚ ਵੀ ਤੁਸੀਂ ਪੂਰਾ ਸਹਿਯੋਗ ਦਿੱਤਾ ਸੀ, ਇਸ ਵਾਰ ਵੀ ਇਹ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਆ, ਮੈਡੀਸਨ ਦੀ ਸਹੂਲਤ ਪੂਰੀ ਦਿੱਤੀ ਜਾਊਗੀ ਉਹਨਾਂ ਨੂੰ?
ਹਾਂ ਬਿਲਕੁਲ, ਦੇਖੋ ਮੈਡੀਸਨ ਸਾਡੇ ਲਾਸਟ ਟਾਈਮ ਤੁਸੀਂ ਦੇਖਿਆ ਹੋਣਾ, ਸਾਡੇ ਛੱਬੀ ਸਤਾਈ ਡਾਕਟਰ ਜਿਹੜੇ ਸੀਗੇ ਸਾਰੇ ਬਾਰਡਰ ਅਸੀਂ ਕਵਰ ਕੀਤੇ ਸੀਗੇ ਤੇ ਡਾਕਟਰ ਸਾਡੇ ਤਕਰੀਬਨ ਤੇਰਾਂ ਮਹੀਨੇ ਚੱਲਿਆ ਤੇ ਤੇਰਾਂ ਮਹੀਨੇ ਡਾਕਟਰ ਸਾਡੇ ਉੱਥੇ ਅਵੇਲੇਬਲ ਸੀ। ਸਾਡੀ ਐਂਬੂਲੈਂਸ ਸਰਵਿਸ ਸਾਡੀਆਂ ਉੱਥੇ ਸੀਗੀਆਂ। ਸੋ ਜੋ ਵੀ ਅਸੀਂ ਕਰ ਸਕਦੇ ਸੀ, ਅਸੀਂ ਆਪਣੇ ਵੱਲੋਂ ਟਰਸਟ ਵੱਲੋਂ ਸਾਰਾ ਕੀਤਾ ਜੀ।
ਅੱਜ ਬਾਬਾ ਬੰਦਾ ਸਿੰਘ ਬਹਾਦਰ ਭਵਨ ਵਿਖੇ ਇੱਕ ਤਾਂ ਸਰਬੱਤ ਦਾ ਭਲਾ ਟਰਸਟ ਵੱਲੋਂ ਐਸ ਪੀ ਸਿੰਘ ਓਬਰਾਏ ਜੀ ਵੱਲੋਂ ਜੋ ਮੈਡੀਕਲ ਲੈਬੋਰਟਰੀ ਦਾ ਉਦਘਾਟਨ ਹੋਇਆ, ਕਿਉਂਕਿ ਮੈਂ ਸਮਝਦਾ ਜਿੱਥੇ ਮਨੁੱਖਤਾ ਦੀ ਸੇਵਾ ਪੂਰੇ ਵਿਸ਼ਵ ਦੇ ਅੰਦਰ ਹਰ ਫੀਲਡ ਦੇ ਅੰਦਰ ਕਰਦੇ ਨੇ, ਉੱਥੇ ਇਹਨਾਂ ਨੇ ਲੈਬੋਰਟਰੀ ਜਿਹੜੀ ਕਿ ਮੈਂ ਸਮਝਦਾ ਸੈਂਕੜੇ ਲੈਬੋਰਟਰੀਆਂ ਖੋਲ੍ਹ ਕੇ ਇੱਕ ਪੰਜਾਬ ਦੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ। ਉੱਥੇ ਅੱਜ ਅਸੀਂ ਦੂਸਰਾ ਇਲਾਹੀ ਗਿਆਨ ਦਾ ਸਾਗਰ ਆਦਿ ਗੁਰੂ ਗ੍ਰੰਥ ਸਾਹਿਬ, ਇਸ ਵਿਸ਼ੇ ਤੇ ਵਿਚਾਰਾਂ ਹੋਈਆਂ ਨੇ। ਅਨੁਰਾਗ ਸਿੰਘ ਜੀ ਉੱਘੇ ਵਿਦਵਾਨ ਉਹ ਆਏ। ਅੱਜ ਜਿੱਥੇ ਅਸੀਂ ਮੋਤੀ ਰਾਮ ਮਹਿਰਾ ਜੀ ਦਾ ਵੀ ਸ਼ਹੀਦੀ ਦਿਹਾੜਾ, ਅੱਜ ਉਹਨਾਂ ਨੂੰ ਵੀ ਯਾਦ ਕੀਤਾ ਗਿਆ। ਅੱਜ ਕੌਮਾਂਤਰੀ ਮਾਂ ਬੋਲੀ ਦਿਵਸ ਹੈ ਤੇ ਅੱਜ ਉਸ ਵਿਸ਼ੇ ਤੇ ਵੀ ਵਿਚਾਰਾਂ ਹੋਈਆਂ ਨੇ, ਕਿਉਂਕਿ ਇਹ ਬਾਬਾ ਬੰਦਾ ਸਿੰਘ ਬਹਾਦਰ ਭਵਨ ਜਿੱਥੇ ਮੈਂ ਸਮਝਦਾ ਕਿ ਅੱਜ ਇੱਕ ਸੇਵਾ ਦਾ ਸੋਮਾ ਜਿਹੜਾ ਕਿ ਐਸ ਪੀ ਸਿੰਘ ਓਬਰਾਏ ਜੀ ਦੇ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਹੈ, ਬੜਾ ਵੱਡਾ ਬੜਾ ਵਿਲੱਖਣ। ਤੇ ਆ ਬੈਠੇ ਨੇ ਜਸਵੰਤ ਸਿੰਘ ਛਾਪਾ ਜੀ, ਸਾਡੇ ਦੋਸਤ ਗੁਰਮੀਤ ਸਿੰਘ ਜੀ ਜਿਹੜੇ ਅਮਰੀਕਾ ਤੋਂ ਆਏ ਨੇ। ਇਹਨਾਂ ਨੇ ਅਸੀਂ ਉਹਨੂੰ ਬੁੱਕ ਇੱਕ ਪੰਜਾਬੀ 'ਚ ਵੀ ਛਪਣ ਜਾ ਰਹੀ ਹੈ, ਜਿਹਦੇ ਵਿੱਚ ਇੱਕ ਲੱਖ ਰੁਪਏ ਦਾ ਯੋਗਦਾਨ ਇਹਨਾਂ ਨੇ ਪਾਇਆ ਤੇ ਹੋਰ ਮੈਂ ਸਮਝਦਾ ਵੱਡੀ ਦੇਣ ਹੈ। ਤੇ ਅੱਜ ਮਨੁੱਖਤਾ ਦੀ ਸੇਵਾ ਦੇ ਲਈ ਜਿਹੜਾ ਉਪਰਾਲਾ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਕਰ ਰਹੀ ਹੈ, ਉੱਥੇ ਮੈਂ ਸਮਝਦਾ ਆਓ ਆਪਾਂ ਸਾਰੇ ਮਿਲ ਕੇ, ਜਿੱਥੇ ਅਸੀਂ ਇਹ ਜਿਹੜੀ ਬੁੱਕ ਅੱਜ ਇੱਥੇ ਰਿਲੀਜ਼ ਹੋਈ ਹੈ, ਤੇਰਾਂ ਜਗ੍ਹਾ ਤੇ ਬੁੱਕ ਰਿਲੀਜ਼ ਹੋ ਰਹੀ ਹੈ, ਤੇ ਅਸੀਂ ਇਸ ਤੋਂ ਬਾਅਦ ਇਹ ਕੈਨੇਡਾ, ਅਮਰੀਕਾ, ਇੰਗਲੈਂਡ, ਦੁਬਈ ਅਤੇ ਦੂਸਰੇ ਅਸੀਂ ਇਹਨਾਂ ਨੂੰ ਕਲਕੱਤੇ ਤੇ ਬੰਬੇ ਵੀ ਜਲਦੀ ਜਾ ਰਹੇ ਹਾਂ, ਤਾਂ ਕਿ ਅਸੀਂ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਉਹਨਾਂ ਦਾ ਉਪਦੇਸ਼ ਹੈ, ਉਹਨਾਂ ਦਾ ਪ੍ਰਸਾਰ ਅਤੇ ਪ੍ਰਚਾਰ ਪ੍ਰਚਾਰ ਜਿੱਦਾਂ ਵੀ ਕੀਤਾ ਜਾਵੇ, ਮੈਂ ਸਮਝਦਾ ਉਨਾ ਹੀ ਥੋੜ੍ਹਾ, ਕਿਉਂਕਿ ਸਾਡੇ ਸਾਡੇ ਮਹਾਨ ਗੁਰੂਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰਾਹੀਂ ਜਿੱਥੇ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਭਗਤਾਂ ਨੂੰ ਸਥਾਨ ਦਿੱਤਾ ਹੈ, ਉਹਨਾਂ ਭੱਟਾਂ ਨੂੰ ਸਥਾਨ ਦਿੱਤਾ ਹੈ, ਤੇ ਜਿਹੜੇ ਭਗਤਾਂ ਨੂੰ ਪੂਰੇ ਦੇਸ਼ ਨੂੰ ਇੱਕ ਲੜੀ ਦੇ ਵਿੱਚ ਪਰੋਇਆ, ਤੇ ਇਹ ਗਿਆਨ ਪੂਰਾ ਅਸੀਂ ਵਿਸ਼ਵ ਦੇ ਅੰਦਰ ਪਹੁੰਚਾਈਏ। ਅਸੀਂ ਸਾਡਾ ਇੱਥੋਂ ਤੱਕ ਕਿ ਅਸੀਂ ਅਮਰੀਕਾ ਦੇ ਰਾਸ਼ਟਰਪਤੀ ਤੱਕ ਇਹ ਬੁੱਕ ਪਹੁੰਚਾਵਾਂਗੇ ਅਤੇ ਬਾਕੀ ਵੀ ਅਸੀਂ ਸਾਰਾ ਉਪਰਾਲੇ ਕਰ ਰਹੇ ਹਾਂ। ਇਹ ਬਾਬਾ ਬੰਦਾ ਬਹਾਦਰ ਭਵਨ ਤੇ ਜੋ ਮੈਂ ਸਮਝਦਾ ਐਸ ਪੀ ਸਿੰਘ ਓਬਰਾਏ ਜੀ ਨੇ ਕਿ ਉਹ ਜੋ ਸ਼ਬਦ ਪ੍ਰਕਾਸ਼ ਅਜਾਇਬ ਘਰ ਬਣਿਆ, ਚਾਲੀ ਲੱਖ ਰੁਪਇਆ ਖਰਚ ਕੇ ਉਹਦੀ ਬਿਲਡਿੰਗ ਤਿਆਰ ਕੀਤੀ, ਅੱਜ ਪੱਚੀ ਲੱਖ ਦੀ ਲੈਬੋਰਟਰੀ ਦਿੱਤੀ ਹੈ ਤੇ ਬੜੀ ਵੱਡੀ ਮਨੁੱਖਤਾ ਦੀ ਸੇਵਾ ਲਈ ਵੱਡਾ ਰੋਲ ਅਦਾ ਕਰਦੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੀਆਂ ਲੈਬੋਰਟਰੀਆਂ ਖੋਲ੍ਹਤੀਆਂ ਗਈਆਂ?
ਇਹ ਮੈਨੂੰ ਲੱਗਦਾ ਸੌ ਤੋਂ ਉੱਤੇ ਖੋਲ੍ਹ ਚੁੱਕੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਕਹਿ ਰਹੇ ਨੇ ਕਿ ਪੰਜਾਹ ਹੋਰ ਖੋਲ੍ਹ ਰਹੇ।
ਸੌ ਤੋਂ ਉੱਤੇ ਹੈ।
ਮੇਰਾ ਮਤਲਬ ਹਾਂ, ਇਹ ਬੜੀ ਵੱਡੀ ਵਿਲੱਖਣ ਸੇਵਾ ਤੇ ਇਹ ਬੜੀ ਵੱਡੀ
ਇੱਕ ਸੌ ਬਾਰਾਂ ਤੇਰਾਂ। ਇਸ ਇਸ ਲੈਬੋਰਟਰੀ ਦੇ ਨਾਲ ਪਿੰਡ ਦੇ ਲੋਕਾਂ ਨੂੰ ਕਾਫੀ ਸਹਿਯੋਗ।
ਇਹਦੇ ਨਾਲ ਇਕੱਲੇ ਰਕਬੇ ਪਿੰਡ ਦੇ ਲੋਕਾਂ ਨੂੰ ਨਹੀਂ, ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੂੰ ਵੱਡਾ ਫਾਇਦਾ ਹੋਏਗਾ। ਅਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਉੱਥੇ ਸਪੀਕਰ 'ਚ ਬੁਲਾ ਕੇ ਸਾਰਿਆਂ ਨੂੰ ਵਿਸਤਾਰਪੂਰਵਕ ਲੈਬੋਰਟਰੀ ਬਾਰੇ ਜਾਣਕਾਰੀ ਦੇਵਾਂਗੇ।
ਬਾਬਾ ਜੀ, ਬਾਬਾ ਬੰਦਾ ਸਿੰਘ ਬਹਾਦਰ ਨੇ ਕਿਸਾਨਾਂ ਨੂੰ ਹਜ਼ਾਰਾਂ ਨੂੰ ਜ਼ਮੀਨਾਂ ਲੈ ਕੇ ਦਿੱਤੀਆਂ ਜੀ। ਅੱਜ ਉਹਨਾਂ ਨਾਲ ਕੋਝੀਆਂ ਚਾਲਾਂ ਹਕੂਮਤਾਂ ਕਰ ਰਹੀਆਂ, ਕੀ ਕਹਿਣਾ ਜੀ ਤੁਹਾਡਾ ਜੀ?
ਅੱਜ ਮੈਂ ਸਮਝਦਾ ਕਿ ਮਹਾਨ ਯੋਧੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ, ਕਿਸਾਨੀ ਦੇ ਮੁਕਤੀਦਾਤਾ, ਜਿਨ੍ਹਾਂ ਨੇ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ। ਅੱਜ ਕਿਸਾਨ ਸਾਡਾ ਅੰਨਦਾਤਾ ਜੇ ਕਿਤੇ ਨਾ ਕਿਤੇ ਪ੍ਰੋਬਲਮ ਦੇ ਵਿੱਚ ਆ, ਉਹ ਸਰਕਾਰਾਂ ਦੀ, ਸਮਾਜ ਦੀ ਡਿਊਟੀ ਹੈ ਕਿ ਉਹਦਾ ਹੱਲ ਕਰਨਾ। ਤੇ ਮੈਂ ਸਮਝਦਾ ਕਿ ਇਹ ਸਾਨੂੰ ਵੀ ਉਤੇਜਿਤ ਨਹੀਂ ਹੋਣਾ ਚਾਹੀਦਾ। ਇਹ ਸਹਿਜ ਦੇ ਅੰਦਰ ਸ਼ਾਂਤੀ ਦੇ ਨਾਲ ਬੜੀ ਖੋਜ ਪੂਰਵਕ ਅਸੀਂ ਇਹ ਸਾਰੀਆਂ ਗੱਲਾਂ ਤੇ ਵਿਚਾਰ ਕਰਕੇ ਇਹ ਕੇਂਦਰ ਸਰਕਾਰ ਦਾ ਫਰਜ਼ ਬਣਦਾ ਕਿ ਉਹ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ, ਕਿਉਂਕਿ ਕਿਸਾਨ ਦੀ ਜਿਹੜੀ ਮਿਹਨਤ ਹੈ ਉਹ ਜਿਵੇਂ ਐਵੇਂ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਉਹ ਸਾਨੂੰ ਅੰਨ ਤਿਆਰ ਕਰਦਾ, ਅਤੇ ਉਹਦੀ ਜਿਹੜੀ ਸੇਵਾ, ਉਹਦੀ ਜਿਹੜੀ ਕਿਰਤ ਹੈ, ਉਹ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਸਤਾ ਦਿਖਾਇਆ ਉਹ ਹੈ। ਅਤੇ ਉਹ ਸਾਡਾ ਫਰਜ਼ ਬਣਦਾ ਸਮਾਜ ਦਾ, ਸਰਕਾਰਾਂ ਦਾ ਕਿ ਉਹਨਾਂ ਨੂੰ ਇੱਕ ਐਸਾ ਦੇਈਏ ਅਸੀਂ ਵਾਤਾਵਰਨ ਦੇਈਏ ਕਿ ਜਿਹਦੇ ਵਿੱਚ ਕਿਸਾਨ ਵੀ ਆਪਣਾ ਖੁਸ਼ੀ ਭਰਿਆ ਜੀਵਨ ਬਤੀਤ ਕਰੇ, ਬਾਕੀ ਵੀ ਵਰਗਾਂ ਦੇ ਲੋਕ ਸਾਰੇ ਖੁਸ਼ੀਆਂ ਭਰੇ ਜੀਵਨ ਬਤੀਤ ਕਰਨ। ਮੈਂ ਜਿੱਥੇ ਅਮਰੀਕਾ ਦੇ ਪ੍ਰਧਾਨ ਗੁਰਮੀਤ ਸਿੰਘ ਗਿੱਲ, ਬੁੱਟਰ ਸਾਹਿਬ ਗੁਰਮੀਤ ਸਿੰਘ ਬੁੱਟਰ ਜੀ ਅਤੇ ਵਿਸ਼ੇਸ਼ ਤੌਰ 'ਤੇ ਬੁੱਟਰ ਸਾਹਿਬ ਅਮਰੀਕਾ ਵੱਲੋਂ ਆਏ ਨੇ, ਮੈਂ ਇਹਨਾਂ ਦਾ ਵੀ ਅੱਜ ਵਿਸ਼ੇਸ਼ ਤੌਰ 'ਤੇ ਤਰਵਿੰਦਰ ਗਰੇਵਾਲ ਜੀ, ਸਾਡੇ Jasmel Singh Sidhu U S A ਤੋਂ, ਕੈਨੇਡਾ ਤੋਂ, ਉਹ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਸਭ ਦਾ ਧੰਨਵਾਦ।
ਮੈਂ ਸਮਝਦਾ ਵੀ ਅੱਜ ਦੇ ਇਸ ਯੁੱਗ ਦੇ ਵਿੱਚ ਭਾਈ ਕਨ੍ਹਈਆ ਜੀ ਜਿਹੜੇ ਸਾਡੇ ਮਹਾਨ ਰਹਿਬਰ ਹੋਏ ਨੇ, ਉਹਨਾਂ ਦਾ ਜੇ ਕੋਈ ਰੋਲ ਅਦਾ ਕਰ ਰਿਹਾ ਤਾਂ ਸਰਦਾਰ ਐਸ ਪੀ ਸਿੰਘ ਓਬਰਾਏ, ਕਿਉਂਕਿ ਹਮੇਸ਼ਾ ਹੀ ਮਾਨਵਤਾ ਦੀ ਭਲਾਈ ਦੇ ਲਈ ਉਹ ਜਿੱਥੇ ਵੀ ਕਿਤੇ ਜ਼ਰੂਰਤ ਹੁੰਦੀ ਆ, ਪੰਜਾਬ, ਪੰਜਾਬੀ, ਪੰਜਾਬੀਅਤ ਹੀ ਨਹੀਂ ਸਮੁੱਚੀ ਦੁਨੀਆ ਦੇ ਵਿੱਚ ਜਿੱਥੇ ਵੀ ਕਿਤੇ ਜ਼ਰੂਰਤ ਹੁੰਦੀ ਆ ਹਿੱਕ ਡਾਹ ਕੇ ਖੜ੍ਹਦੇ ਨੇ। ਅੱਜ ਉਹਨਾਂ ਦੀ ਵਿਸ਼ੇਸ਼ ਉਪਰਾਲਾ ਇਹ ਜਿਹੜਾ ਇੱਥੇ ਰਕਬਾ ਭਵਨ 'ਚ ਜਿਹੜਾ ਸਾਡਾ ਇਹ ਬਾਬਾ ਬੰਦਾ ਸਿੰਘ ਬਹਾਦਰ ਚੈਰੀਟੇਬਲ ਟਰਸਟ ਹੈ, ਔਰ ਬਾਬਾ ਜੀ ਨੇ ਇੱਥੇ ਸ਼ਬਦ ਅਜਾਇਬ ਘਰ ਵੀ ਬਣਾਇਆ ਹੋਇਆ। ਸੋ ਮੈਂ ਸਮਝਦਾ ਵੀ ਅੱਜ ਇੱਥੇ ਜਿਹੜਾ ਲੈਬੋਰਟਰੀ ਦਾ ਉਦਘਾਟਨ ਕੀਤਾ, ਇਹ ਸਰਦਾਰ ਐਸ ਪੀ ਸਿੰਘ ਓਬਰਾਏ ਜੀ ਦੀ ਇੱਕ ਸੋਚ ਆ ਵੀ ਆਪਣੇ ਪੰਜਾਬ ਨੂੰ ਅਸੀਂ ਚੰਗੀਆਂ ਸਿਹਤ ਸਹੂਲਤਾਂ, ਚੰਗੇ ਸੋਹਣੇ ਸਸਤੇ ਜਿਹੜੇ ਨੇ ਟੈਸਟ ਜਿਹੜੇ ਨੇ ਉਹ ਮੁਹੱਈਆ ਕਰਾਏ ਜਾਣ। ਮੈਂ ਸਮਝਦਾ ਵੀ ਇਹ ਇੱਕ ਮਾਨਵਤਾ ਦੀ ਸਾਰਿਆਂ ਨਾਲੋਂ ਵੱਡੀ ਸੇਵਾ ਜਿਹੜੀ ਸਰਦਾਰ ਐਸ ਪੀ ਸਿੰਘ ਓਬਰਾਏ ਅੱਜ ਦੇ ਇਸ ਅਜੋਕੇ ਯੁੱਗ ਦੇ ਵਿੱਚ ਜਿਹੜੀ ਬਾਖੂਬੀ ਨਿਭਾ ਰਹੇ ਨੇ। ਔਰ ਲੁਧਿਆਣੇ ਦੀ ਜੇ ਮੈਂ ਗੱਲ ਕਰਾਂ ਤਾਂ ਮੇਰੇ ਬਹੁਤ ਸਤਿਕਾਰਯੋਗ ਮੇਰੇ ਵੱਡੇ ਵੀਰ ਛਾਪਾ ਜੀ, ਜਿਹੜੇ ਕਿ ਇੱਥੇ ਨਿਰੰਤਰ ਇੱਥੇ ਦੀ ਜਿਹੜੀ ਰਿਪੋਰਟ ਆ, ਜੋ ਵੀ ਕੋਈ ਸੱਚ ਹੱਕ ਦੀ ਗੱਲ ਆ, ਉਹ ਸਰਦਾਰ ਐਸਪੀ ਸਿੰਘ ਓਬਰਾਏ ਜੀ ਦੇ ਉਹਨਾਂ ਨੂੰ ਦੱਸਦੇ ਨੇ ਔਰ ਸਰਦਾਰ ਐਸਪੀ ਸਿੰਘ ਓਬਰਾਏ ਇਹਨਾਂ ਦੀਆਂ ਗੱਲਾਂ ਤੇ ਜਿਹੜੇ ਫੁੱਲ ਚਾੜ੍ਹਦੇ ਨੇ। ਇਹ ਵੀ ਮੈਂ ਸਮਝਦਾ ਵੀ ਇੱਕ ਰੱਬ ਵੱਲੋਂ ਲਈ ਲਈ ਗਈ ਸੇਵਾ, ਇਹ ਮੈਂ ਸਮਝਦਾ ਵੀ ਜਿਹੜੀ ਮਨੁੱਖਤਾ ਦੀ ਸੇਵਾ ਸਭ ਨਾਲੋਂ ਵੱਡੀ ਸੇਵਾ। ਔਰ ਅੱਜ ਉਹ ਸਾਡੇ ਸਰਦਾਰ ਐਸਪੀ ਸਿੰਘ ਓਬਰਾਏ ਔਰ ਉਹਨਾਂ ਦੀ ਸਮੁੱਚੀ ਟੀਮ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਇਹ ਸਮੁੱਚੀ ਟੀਮ ਮੈਂ ਸਮਝਦਾ ਵਧਾਈ ਦੀ ਪਾਤਰ ਹੈ, ਜਿਹੜਾ ਅੱਜ ਇਹਨਾਂ ਨੇ ਰਕਬਾ ਭਵਨ ਦੇ ਵਿੱਚ ਇੱਥੇ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਵੀਹ ਪੱਚੀ ਪਿੰਡਾਂ ਨੂੰ ਇਸ ਲੈਬ ਦਾ ਜਿਹੜਾ ਇਫੈਕਟ ਪਏਗਾ ਔਰ ਸਸਤੇ ਟੈਸਟ ਜਿਹੜੇ ਨੇ ਲੋਕਾਂ ਨੂੰ ਇੱਥੇ ਮੁਹੱਈਆ ਕਰਾਏ ਜਾਣ।
ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜਿਹੜੀ ਮਾਂ ਬੋਲੀ ਪੰਜਾਬੀ ਸਾਡੀ, ਉਹਨੂੰ ਸਮਰਪਿਤ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਨੂੰ ਸਮਰਪਿਤ ਜਿਹੜੀ ਸਨੀ ਓਬਰਾਏ ਲੈਬ ਆ, ਉਹ ਅੱਜ ਪਿੰਡ ਰਕਬੇ ਖੋਲ੍ਹੀ ਗਈ ਆ, ਜਿਹੜੀ ਤਕਰੀਬਨ ਸੌ ਤੋਂ ਉੱਤੇ ਇਹਦਾ ਨੰਬਰ ਬਣਦਾ ਗਾ ਜੀ। ਤੇ ਡਾਕਟਰ ਐਸ ਪੀ ਸਿੰਘ ਓਬਰਾਏ ਦੀ ਇਹ ਅਗਵਾਈ 'ਚ ਬਹੁਤ ਵੱਡੀ ਲਹਿਰ ਚੱਲੀ ਹੋਈ ਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਇਹਦੇ 'ਚ ਰਾਜਸਥਾਨ ਦੇ ਵਿੱਚ, ਤੇ ਉਸੇ ਤਹਿਤ ਅੱਜ ਓਬਰਾਏ ਸਾਹਿਬ ਪਹਿਲਾਂ ਜੀਰੇ ਕਰਕੇ ਆਏ ਨੇ, ਹੁਣ ਇੱਥੇ ਪਹੁੰਚੇ ਆ।
ਇਹ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਅ, ਤੁਹਾਡੀ ਜਿਹੜੀ ਟਰਸਟ ਹੈ, ਕਿਸ ਤਰ੍ਹਾਂ ਦੇ ਕੰਮ ਕਰੂਗਾ?
ਜੀ ਦੇਖੋ, ਓਬਰਾਏ ਸਾਹਿਬ ਨੇ ਹੁਣੇ ਦੱਸਿਆ ਨਾ ਵੀ ਹਰ ਪੱਚੀ ਕਿਲੋਮੀਟਰ 'ਤੇ ਸਾਡੇ ਡਾਇਲਸਿਸ ਸੈਂਟਰ ਨੇ, ਤੇ ਇਹ ਇੱਦਾਂ ਹੀ ਜਾਂਦੀ ਪੱਚੀ ਤੀਹ ਕਿਲੋਮੀਟਰ ਦੇ ਵਿੱਚ ਵਿੱਚ ਇੱਕ ਲੈਬੋਰਟਰੀ, ਇਹ ਓਬਰਾਏ ਸਾਹਿਬ ਦਾ ਸੁਪਨਾ ਖੋਲ੍ਹਣ ਦਾ ਜੀ।
ਬਹਿ ਜਾ, ਬਹਿ ਜਾ, ਬਹਿ ਜਾ।
ਠੀਕ ਹੈ।
ਤੇ ਸਰ, ਕਿ ਜਿੱਦਾਂ ਲੈਬੋਰਟਰੀਆਂ ਖੋਲ੍ਹੀਆਂ ਜਾ ਰਹੀਆਂ, ਮਹਿਲਾ ਵਾਸਤੇ ਵੀ ਸਹੂਲਤਾਂ ਦਿੱਤੇ ਦੇਣ ਦੀ ਗੱਲ ਕੀਤੀ ਹੈ।
ਨਹੀਂ, ਮਹਿਲ ਮਹਿਲਾ ਜਿਹੜੀ ਇਸਤਰੀਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੀ ਆ ਸਾਰੇ ਥਾਵਾਂ 'ਤੇ। ਜਿਵੇਂ ਦੋ ਲਾਈਨਾਂ ਲੱਗਦੀਆਂ, ਲਾਈਨਾਂ ਸਾਡੇ ਲੰਬੀਆਂ ਹੋ ਜਾਂਦੀਆਂ, ਇੱਕ ਪਾਸੇ ਬੀਬੀਆਂ ਦੀ ਲਾ ਲਈਦੀ ਆ ਵੀ ਜਲਦੀ ਨੰਬਰ ਉਹਨਾਂ ਦਾ ਆ ਜਾਵੇ।